ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ, ਨਵੇਂ ਬਲੌਗ ਵਿੱਚ। ਅਸੀਂ ਵਿਜ਼ਿਟ ਕਰ ਰਹੇ ਹਾਂ ਮੁਨਾਰ। ਇਹ ਵੀਡੀਓ ਹੈ ਮੁਨਾਰ ਪਾਰਟ 2 ਤੇ ਪਾਰਟ 1 ਦੇ ਵਿੱਚ ਅਸੀਂ ਘੁੰਮੇ ਸੀ ਮੱਥੂਪੱਟੀ ਡੈਮ ਤੇ ਹੁਣ ਅਸੀਂ ਜਾਵਾਂਗੇ Tea Museum, ਜਿਹੜਾ ਇੱਥੋਂ ਮੁਨਾਰ ਤੋਂ 2 ਕਿਲੋਮੀਟਰ ਦੇ ਆਸ-ਪਾਸ ਹੈ, ਤੇ ਉਸ ਤੋਂ ਬਾਅਦ ਜਾਵਾਂਗੇ ਇਰਵਾਕੁਲਮ ਨੈਸ਼ਨਲ ਪਾਰਕ ਤੇ ਨਾਲੇ ਅਸੀਂ ਦੇਖਾਂਗੇ ਕੇਰਲਾ ਦੇ ਇਤਿਹਾਸ ਬਾਰੇ, ਨਾਲੇ ਬੜੀ ਸ਼ਾਨਦਾਰ ਜੀ ਗ੍ਰੀਨ ਵੈਲੀ ਦਿਖਾਵਾਂਗੇ ਤੁਹਾਨੂੰ। ਤੇ ਆਓ ਚੱਲਦੇ ਹਾਂ ਜੀ ਬਹੁਤ ਸੋਹਣੇ ਤੇ ਸ਼ਾਨਦਾਰ ਜਿਹੇ ਸਫ਼ਰ ਤੇ। ਲਓ ਜੀ, ਹੁਣ ਅਸੀਂ ਚੱਲੇ ਹਾਂ Tea Museum ਵਾਲੀ ਸਾਈਡ ਤੇ ਉਸ ਸਾਈਡ ਜਿੰਨੇ ਵੀ ਟੂਰਿਸਟ ਪਲੇਸ ਹੋਣਗੇ, ਮੈਂ ਤੁਹਾਨੂੰ ਸਾਰੇ ਵਿਜ਼ਿਟ ਕਰਾਵਾਂਗਾ। ਤੇ ਸਭ ਤੋਂ ਪਹਿਲਾਂ ਅਸੀਂ ਚੱਲਦੇ ਹਾਂ Tea Museum. ਲਓ ਜੀ, ਅਸੀਂ ਪਹੁੰਚ ਗਏ Tea Museum ਤੇ ਇੱਥੇ ਇੱਕ ਬਹੁਤ ਸ਼ਾਨਦਾਰ ਜਿਹਾ ਨਜ਼ਾਰਾ ਹੈ ਤੇ ਇਸ ਜਗ੍ਹਾ ਤੇ ਤੁਹਾਨੂੰ ਚਾਹ ਪੱਤੀ ਦੇ ਇਤਿਹਾਸ ਬਾਰੇ ਤੇ ਜਿੱਦਾਂ ਅੰਗਰੇਜ਼ ਆਏ ਸੀ ਉਹਨਾਂ ਦੇ ਇਤਿਹਾਸ ਬਾਰੇ ਸਾਰੀ ਜਾਣਕਾਰੀ ਮਿਲੂਗੀ। ਤੇ ਇੱਥੇ ਇੱਕ ਫਿਲਮ ਵੀ ਦਿਖਾਉਂਦੇ ਆ, ਫਿਲਮ ਦੇ ਵਿੱਚ ਵੀ ਤੁਹਾਨੂੰ ਜਾਣਕਾਰੀ ਮਿਲੂਗੀ ਸਾਰੀ। ਤੇ ਆਜੋ ਟਿਕਟ ਲੈਂਦੇ ਹਾਂ ਤੇ ਅੰਦਰ ਚੱਲਦੇ ਹਾਂ, ਫਟਾਫਟ ਅੰਦਰ ਚੱਲਦੇ ਹਾਂ। ਤੇ ਸ਼ੋਅ ਸਟਾਰਟ ਹੋ ਗਿਆ ਤੇ ਮੈਂ 10 ਕੁ ਮਿੰਟ ਲੇਟ ਹਾਂ ਤੇ ਚੱਲਦੇ ਸ਼ੋਅ ਦੇ ਵਿੱਚ ਹੀ ਐਂਟਰੀ ਕਰਾਂਗਾ।
Top station perched at 6,000 feet with the plains of Bodhi. In 1902, a monorail was installed, a rudimentary form of transport that consisted of Devan Hills Produce Company constructed one of India's first hydroelectric powerhouses at Pallivasal. A second powerhouse came up in 1910 at Periyakanal. In several other estates, power was generated using Pelton wheels. To cope with the food requirements of a growing workforce, the company opened a rice mill in Trichy.
ਇਸ ਤਰੀਕੇ ਦੇ ਨਾਲ ਇਹ ਸ਼ੋਅ ਦੇ ਵਿੱਚ ਜਾਣਕਾਰੀ ਦਿੰਦੇ ਆ ਸਾਰੇ ਇਤਿਹਾਸ ਬਾਰੇ ਕਿ ਕਿੱਦਾਂ ਇੱਥੇ ਬਿਜਲੀ ਆਈ ਹੈ, ਕਿੱਦਾਂ ਇੱਥੇ ਟ੍ਰੇਨ ਆਈ ਹੈ, ਕਿੱਦਾਂ ਇੱਥੇ ਲੋਕਾਂ ਨੇ ਮੰਨ ਲਓ ਕਿੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ ਜਿਹੜਾ ਮੁਨਾਰ, ਤੇ ਬਾਕੀ ਹਿਸਟਰੀ ਹੈ ਇਹਦੀ। ਤੇ ਇੱਥੇ ਇਹ ਜਿਹੜੇ ਡੰਮੀ ਦਿਖਾਏ ਗਏ ਆ, ਇਹ ਜਾਨਵਰ ਨੇ, ਜਿਹੜੇ ਜਾਨਵਰ ਇੱਥੇ ਪਾਏ ਜਾਂਦੇ ਆ ਉਹਨਾਂ ਦੇ ਸਾਰਿਆਂ ਦੇ ਦ੍ਰਿਸ਼ ਦਿਖਾਏ ਗਏ ਆ। ਭਾਲੂ ਹੈਗਾ ਇੱਥੇ, ਬਾਰਾਸਿੰਗਾ ਹੈਗਾ, ਇਹ ਹਿਰਨ ਹੈ ਤੇ ਜੰਗਲੀ ਮੈਂਸ ਹੈ, ਤੇ ਇਹ ਸਾਰੇ ਜਾਨਵਰ ਜਿਹੜੇ ਇੱਥੇ ਪਾਏ ਜਾਂਦੇ ਆ। ਤੇ ਇਹ ਉਸ ਟਾਈਮ ਦੀ ਚਾਹ ਪੱਤੀ ਬਣਾਉਣ ਵਾਲੀ ਮਸ਼ੀਨ ਹੈ ਤੇ ਮਸ਼ੀਨ ਇੱਥੇ ਰੱਖੀ ਗਈ ਹੈ ਮਿਊਜ਼ੀਅਮ ਦੇ ਵਿੱਚ ਤੇ ਮੋਟਰ ਹੈ, ਉਹ ਸਟਾਰਟਰ ਹੈ ਇਹਦੇ ਉੱਪਰ। ਤੇ ਇਹ ਟੈਲੀਫੋਨ ਹੈ, ਪਹਿਲਾ ਟੈਲੀਫੋਨ ਜਿਹੜਾ ਮੁਨਾਰ ਦੇ ਵਿੱਚ ਲੱਗਿਆ ਗਿਆ, ਐਕਸਚੇਂਜ ਹੈ। ਤੇ ਇਹਦਾ ਦ੍ਰਿਸ਼ ਦਿਖਾਇਆ ਗਿਆ ਜਿਹਦਾ ਡਾਇਲ ਕਰਦੇ ਹੁੰਦੇ ਸੀ ਨੰਬਰ ਜਿਹੜਾ ਪੁਰਾਣੇ ਟਾਈਪ ਦੇ ਨਾਲ। ਤੇ ਬਾਕੀ ਕਾਫੀ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਪੁਰਾਣੀਆਂ ਰੱਖੀਆਂ ਹੋਈਆਂ ਪੁਰਾਣੇ ਟਾਈਮ ਦੀਆਂ, ਜਿਨ੍ਹਾਂ ਨੂੰ ਅੰਗਰੇਜ਼ ਯੂਜ ਕਰਦੇ ਹੁੰਦੇ ਸੀ ਉਸ ਟਾਈਮ। ਤੇ ਇਹ ਸਾਰੀਆਂ ਚੀਜ਼ਾਂ ਦੇਖੋ, ਇਹ ਰੇਡੀਓ ਹੈ, ਦੇਖੋ ਪੁਰਾਣੇ ਰੇਡੀਓ, ਉਸ ਟਾਈਮ ਦੇ ਰੇਡੀਓ ਹੈ। ਇਹ ਟਾਈਪਿਸਟ ਹੈ ਟਾਈਪ ਕਰਨ ਵਾਸਤੇ।
ਪੁਰਾਣੇ ਟਾਈਮ ਦੇ ਵਿੱਚ ਮੁਨਾਰ ਦੇ ਵਿੱਚ ਟ੍ਰੇਨ ਚੱਲਿਆ ਕਰਦੀ ਸੀ ਤੇ ਟ੍ਰੇਨ ਦੇ ਵੀਲ ਹੈ ਤੇ ਇਹ ਜਿਹੜੀ ਸਟੀਮ ਦੇ ਨਾਲ ਚੱਲਣ ਵਾਲੀ ਕੁਛ ਚੀਜ਼ਾਂ ਸੀ, ਉਹ ਦਿਖਾਈਆਂ ਗਈਆਂ। ਇਹ ਸਾਰੀ ਜਿਹੜੀ ਪੁਰਾਣੀ ਚੀਜ਼ਾਂ ਸਾਰੀਆਂ ਇਹ ਇਹਨਾਂ ਨੇ ਇਕੱਠੀ ਕਰਕੇ ਇੱਥੇ ਟੀ ਮਿਊਜ਼ੀਅਮ ਦੇ ਵਿੱਚ ਰੱਖੀ ਹੋਈਆਂ। ਤੇ ਉਸ ਟਾਈਮ ਦੇ ਇਹ ਬਿੱਲ ਹੈ ਜਿਹੜੇ ਬਿੱਲ ਕੱਟਦੇ ਹੁੰਦੇ ਸੀ। ਤੇ ਇਹ ਸਾਰੀ ਡਿਟੇਲ ਹੈ, ਵਰਕਰਾਂ ਦੀ ਡਿਟੇਲ ਹੈ ਕਿ ਕਿੰਨੇ ਕਿੰਨੇ ਵਰਕਰ ਕਿਸ ਕਿਸ ਟਾਈਮ ਕੰਮ ਕਰਕੇ ਗਏ ਹੈ। ਤੇ ਇਹ 19ਵੀਂ ਸਦੀ ਦੀ ਹੈ ਸਾਰੀ ਡਿਟੇਲ ਹੈ ਜਿੰਨੀ ਵੀ ਹੈਗੀ ਹੈ। ਤੇ ਇਹ ਫਰਨੀਚਰ ਹੈ ਉਸ ਟਾਈਮ ਦਾ, ਜਿਹੜਾ ਅੰਗਰੇਜ਼ ਜਿਹੜੇ ਅਫਸਰ ਹੈ ਉਹ ਯੂਜ ਕਰਿਆ ਕਰਦੇ ਸਨ। ਇਹ ਦੇਖੋ ਕਿੰਨਾ ਸੋਹਣਾ ਹਲੇ ਵੀ ਉਸੇ ਤਰੀਕੇ ਨਾਲ ਪਿਆ ਹੈ ਤੇ 19ਵੀਂ ਸਦੀ ਦਾ ਫਰਨੀਚਰ ਹੈ ਸਾਰਾ ਇਹ। ਤੇ ਇਹ ਟ੍ਰੇਨ ਦੇ ਵੀਲ ਆ ਗਏ ਦੁਬਾਰਾ ਵਾਪਿਸ। ਤੇ ਇਹ ਜਿਹੜੇ ਲੋਕ ਸੀ, ਇਤਿਹਾਸ ਹੈ ਜਿਹੜਾ ਉਸ ਟਾਈਮ ਦੇ ਡਾਕੂਮੈਂਟ ਹੈ ਉਹ ਪਏ ਹੈ। ਤੇ ਇਹ ਟ੍ਰੇਨ ਦੇ ਉਹੀ ਵੀਲ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਸੀ ਪਹਿਲਾਂ। ਤੇ ਉਸ ਤੋਂ ਅੱਗੇ ਜਿਹੜੇ ਇਹ ਟਾਇਰ ਹੈ, ਜਿਹੜਾ ਬੱਗੀ ਵਗੈਰਾ ਮਾਲ ਢੋਣ ਵਾਸਤੇ ਯੂਜ ਕਰਿਆ ਕਰਦੇ ਸਨ, ਉਸ ਦੇ ਟਾਇਰ ਹੈ। ਤੇ ਅੱਗੇ ਇਹ ਦੇਖੋ ਕਿੰਨੀ ਸੋਹਣੀ ਮਸ਼ੀਨ ਹੈ, ਪਾਣੀ ਦੇ ਨਾਲ ਚੱਲਣ ਵਾਲੀ ਮਸ਼ੀਨ ਹੈ। ਜਿਸ ਤਰ੍ਹਾਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਖੂਹ ਦੇ ਉੱਪਰ ਚੱਲਦੀ ਹੁੰਦੀ ਟਿੰਡਾ, ਉਸ ਤਰੀਕੇ ਨਾਲ ਪਾਣੀ ਦੇ ਨਾਲ ਚੱਲਣ ਵਾਲੀ ਮਸ਼ੀਨ ਹੈ। ਤੇ ਅੱਗੇ ਇਹ ਮਸ਼ੀਨ ਲੱਗੀ ਹੋਈ ਹੈ ਜਿਹੜੀ ਚਾਹ ਪੱਤੀ ਨੂੰ ਪ੍ਰੋਸੈਸ ਕਰਦੀ ਹੁੰਦੀ ਸੀ ਉਸ ਟਾਈਮ। ਟੀ ਮਿਊਜ਼ੀਅਮ ਦੇ ਵਿੱਚ ਹੀ ਇਹ ਚਾਹ ਦਾ ਸਟੋਰ ਹੈ, ਜਿੱਥੇ ਤੁਹਾਨੂੰ ਕਈ ਪ੍ਰਕਾਰ ਦੀ ਚਾਹ ਮਿਲ ਜੇਗੀ। ਤੇ ਰਿਪਲ ਟੀ ਕੰਪਨੀ ਦਾ ਸਟੋਰ ਹੈ। ਇੱਥੇ ਤੁਹਾਨੂੰ ਇੰਨੀ ਵੈਰਾਈਟੀਆਂ ਮਿਲ ਜਾਣਗੀਆਂ, ਹੱਦੋਂ ਵੱਧ ਵੈਰਾਈਟੀਆਂ, ਬਹੁਤ ਤਰ੍ਹਾਂ ਦੀ ਚਾਹ ਪੱਤੀ ਆ ਰਹੀ ਹੈ। ਸਾਡੇ ਕੋਲ ਤਾਂ ਇੱਕੇ ਤਰ੍ਹਾਂ ਦੀ ਚਾਹ ਪੱਤੀ ਆਉਂਦੀ ਹੈ, ਇੱਥੇ ਬਹੁਤ ਵੈਰਾਈਟੀਆਂ ਚਾਹ ਪੱਤੀ ਦੀਆਂ। ਤੇ ਰਿਪਲ ਟੀ ਕਾਫੀ ਚੀਜ਼ਾਂ ਬਣਾਉਂਦੀ ਹੈ, ਹੋਰ ਵੀ ਅਗਰਬੱਤੀ ਵੀ ਬਣਾਉਂਦੀ ਹੈ ਤੇ ਮਸਾਲੇ ਵੀ ਕਾਫੀ ਬਣਾਉਂਦੀ ਹੈ। ਤੇ ਇੰਨਾ ਕੁਛ ਦੇਖਣ ਤੋਂ ਬਾਅਦ ਮੇਰਾ ਤਾਂ ਚਾਹ ਪੀਣ ਦਾ ਮਨ ਕਰ ਗਿਆ। ਤੇ ਹੁਣ ਲੈਂਦੇ ਇੱਕ ਚਾਹ ਦੀ ਚੁਸਕੀ। ਮੈਂ ਇੰਨਾ ਜ਼ਿਆਦਾ ਸ਼ੌਕੀਨ ਨਹੀਂ ਹੈਗਾ ਚਾਹ ਪੀਣ ਦਾ। ਤੇ ਇਹਨਾਂ ਦੇ ਪ੍ਰਾਈਸ ਹੈ ਤੇ ਦੇਖਦੇ ਹਾਂ ਕਿੱਦਾਂ ਦੀ ਚਾਹ ਬਣਾਉਂਦੇ ਆ, ਸ਼ਾਇਦ ਇੱਦਾਂ ਦੀ ਚਾਹ ਕੋਈ ਅਲੱਗ ਹੋਏ। ਮਸਾਲਾ ਟੀ ਲਈ ਸੀ ਮੈਂ, ਕਾਫੀ ਟੇਸਟੀ ਚਾਹ ਹੈ। ਤੇ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਸਫ਼ਰ ਸ਼ੁਰੂ ਕਰਦਿਆਂ ਹੀ ਸਭ ਤੋਂ ਪਹਿਲਾਂ ਮਿਲ ਗਿਆ ਜਾਮ। ਇਹ ਜੀਪ ਵਾਲੇ ਨੇ ਸਾਰਾ ਜਾਮ ਲਵਾਇਆ ਹੋਇਆ। ਮੈਂ ਐਰਵਾਕੁਲਮ ਨੈਸ਼ਨਲ ਪਾਰਕ ਵਾਲੀ ਸਾਈਡ ਜਾ ਰਿਹਾ ਤੇ ਰਿਵਰ ਵੀ ਹੈਗੇ ਰਸਤੇ ਦੇ ਵਿੱਚ। ਤੇ ਇੱਕ ਭਾਈ ਸਾਹਿਬ ਮਿਲ ਗਿਆ ਮੈਨੂੰ ਤੇ ਬੜੇ ਵਧੀਆ ਹੈ ਭਾਈ ਸਾਹਿਬ, ਇਹ ਪੰਜਾਬ ਜਾ ਕੇ ਆਏ ਆ ਹੁਣੇ, ਡਰਾਈਵਰ ਹੈ ਇੱਥੇ ਦੇ ਲੋਕਲ। ਤੇ ਮੈਂ ਦਿਖਾਨਾ ਤੁਹਾਨੂੰ, ਇਹ ਹੈ ਭਾਈ ਸਾਹਿਬ, ਬਹੁਤ ਵਧੀਆ ਬੰਦੇ ਆ। ਤੇ ਇਹਨਾਂ ਨੇ ਕਾਫੀ ਜਾਣਕਾਰੀ ਦਿੱਤੀ ਹੈ ਮੈਨੂੰ ਇੱਥੇ ਦੀ, ਕਾਫੀ ਨੌਲੇਜ ਦਿੱਤੀ ਹੈ। ਮੈਂ ਤੁਹਾਨੂੰ ਦੱਸਣਾ ਅੱਗੇ। ਭਾਈ ਸਾਹਿਬ ਮੈਨੂੰ ਜਾਣਕਾਰੀ ਦੇ ਰਹੇ ਆ ਕਿ ਇੱਥੇ ਰਾਤ ਨੂੰ ਐਲੀਫੈਂਟ, ਸ਼ੇਰ, ਚੀਤਾ ਤੇ ਭਾਲੂ ਅਕਸਰ ਮਿਲ ਜਾਂਦੇ ਆ ਲੋਕਾਂ ਨੂੰ। ਤੇ ਰਾਤ ਨੂੰ ਇੱਥੇ ਸਫ਼ਰ ਨਹੀਂ ਕਰਨਾ ਚਾਹੀਦਾ ਕਿਉਂਕਿ ਉੱਪਰੋਂ ਜੰਗਲਾਂ ਦੇ ਵਿੱਚੋਂ ਥੱਲੇ ਉਤਰ ਆਉਂਦੇ ਆ ਤੇ ਜ਼ਿਆਦਾਤਰ ਹੈਗੇ ਆ ਇੱਥੇ ਜਾਨਵਰ ਨਾ। ਕੌਣ ਸਾ ਰੇਲਵੇ ਸਟੇਸ਼ਨ ਥਾ?
ये Munnar railway station, ropeway railway station.
Okay. Bhai Sahib ਕਹਿ ਰਹੇ ਆ 100 ਸਾਲ ਪਹਿਲਾਂ ਮੁਨਾਰ ਦੇ ਵਿੱਚ ਰੇਲਵੇ ਸਟੇਸ਼ਨ ਸੀ ਤੇ ਇਹ ਮੇਨਟੇਨ ਨਹੀਂ ਕਰ ਸਕੀ ਗੌਰਮੈਂਟ ਤੇ ਲੋਕ ਚੋਰੀ ਕਰ ਲੈ ਗਏ ਉਹਦਾ ਸਮਾਨ ਸਾਰਾ।
फ्लड आया, फ्लड आया तो उसी टाइम पे पूरा वॉश आउट हुआ।
ਓਕੇ, ਫਲੱਡ ਆਇਆ ਤਾਂ ਵਾਸ਼ ਆਊਟ ਹੋ ਗਿਆ ਸਾਰਾ।
हाँ, वॉश आउट हो गया। आफ्टर that हमारा गवर्नमेंट रिकंस्ट्रक्ट नहीं किया।
Okay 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 okay. ਜਿਹੜੇ ਭਾਈ ਸਾਹਿਬ ਸਾਨੂੰ ਮਿਲੇ ਸੀ, ਇਹ ਬਹੁਤ ਸਾਫ਼ ਤੌਰ ਨਾਲ ਕਹਿ ਰਹੇ ਹੈ ਕਿ ਜਿਹੜੀ ਇੱਥੇ ਟੀ ਪਲਾਂਟੇਸ਼ਨ ਹੋਈ ਹੈ, ਇੱਥੇ ਦੇ ਜਿਹੜੇ ਲੋਕਲ ਦਰਖਤ ਸੀ ਉਹ ਕੱਟ ਦਿੱਤੇ ਗਏ ਤੇ ਉਹ ਕੱਟ ਕੇ ਇਹਨਾਂ ਨੇ ਜਿਹੜੇ ਟੀ ਪਲਾਂਟ ਲਗਾ ਦਿੱਤੇ ਆ ਇੱਥੇ। ਤੇ ਉਹਨਾਂ ਟੀ ਪਲਾਂਟਾਂ ਦੇ ਵਿੱਚ ਜਿਹੜੀ ਦਵਾਈ ਯੂਜ਼ ਕਰ ਰਹੇ ਹੈ, ਮੰਨ ਲਓ ਕਹਿੰਦੇ ਕੀੜਾ ਲੱਗਣ ਵਾਸਤੇ ਜਿਹੜੀ ਦਵਾਈ ਯੂਜ਼ ਕਰ ਰਹੇ ਹੈ, ਉਹ ਦਵਾਈ ਕਾਫੀ ਸਾਈਡ ਇਫੈਕਟ ਕਰਦੀ ਹੈ ਕਹਿੰਦੇ ਇੱਥੇ। ਤੇ ਉਹਦੇ ਨਾਲ ਜਿਹੜਾ ਨੇਚਰ ਖਰਾਬ ਹੋ ਰਿਹਾ, ਜਦੋਂ ਬਾਰਿਸ਼ ਪੈਂਦੀ ਹੈ ਉਹ ਪਾਣੀ ਕੁਛ ਤਾਂ ਨਦੀਆਂ ਦੇ ਵਿੱਚ ਆ ਜਾਂਦਾ, ਕੁਛ ਬਾਈ ਕਹਿੰਦਾ ਇਹਨਾਂ ਨੇ ਡਰਿਲ ਕਰਕੇ ਥੱਲੇ ਧਰਤੀ ਦੇ ਵਿੱਚ ਵੀ ਉਤਾਰਿਆ ਪਿਆ, ਜਿਹਦੇ ਨਾਲ ਪਾਣੀ ਇੱਥੇ ਦਾ ਖਰਾਬ ਹੋ ਚੁੱਕਿਆ ਹੈ। ਪੰਜਾਬ ਵਾਲੀ ਸਮੱਸਿਆ ਸੇਮ ਇੱਥੇ ਵੀ ਹੈ ਤੇ ਜਿਹਦੇ ਨਾਲ ਕਾਫੀ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੋ ਗਈਆਂ ਇੱਥੇ, ਤੇ ਦੱਸ ਰਹੇ ਸੀ ਭਾਈ ਸਾਹਿਬ। ਤੇ ਅਸੀਂ ਹੁਣ ਪਹੁੰਚ ਗਏ ਹਾਂ ਅਰਵਾਕੁਲਮ ਨੈਸ਼ਨਲ ਪਾਰਕ। ਤੇ ਇੰਦਰਾ ਗਾਂਧੀ ਇੱਥੇ ਆਈ ਸੀ ਇੱਕ ਵਾਰੀ ਤੇ ਉਹਨੇ ਪਾਰਕ ਦੇਖਿਆ, ਉਹਨੂੰ ਇੰਨਾ ਸੋਹਣਾ ਲੱਗਿਆ ਤੇ ਉਹਨਾਂ ਨੇ ਨੈਸ਼ਨਲ ਪਾਰਕ ਇਹਨੂੰ ਘੋਸ਼ਿਤ ਕਰ ਦਿੱਤਾ। ਤੇ ਇੱਥੋਂ ਅਸੀਂ ਲੈਂਦੇ ਹਾਂ ਟਿਕਟ, 200 ਰੁਪਏ ਟਿਕਟ ਹੈ ਪਾਰਕ ਦੀ। ਤੇ ਟਿਕਟ ਲੈ ਕੇ ਉਸ ਤੋਂ ਬਾਅਦ ਅੱਗੇ ਨੂੰ ਵਧਦੇ ਹਾਂ। ਤੇ ਅੱਗੇ ਪਤਾ ਨਹੀਂ ਹਲੇ ਮੈਨੂੰ ਕੀ ਐਕਟੀਵਿਟੀ ਕਰਾਉਣਗੇ, ਕੀ ਹੋਊਗਾ ਕੀ ਨਹੀਂ, ਕੁਛ ਨਹੀਂ ਪਤਾ ਹਲੇ। ਠੀਕ ਹੈ, ਟਿਕਟ ਮੈਂ ਲੈ ਲਈ ਹੈ ਤੇ ਜਿਸ ਸਾਈਡ ਨੂੰ ਲੋਕ ਚੱਲ ਰਹੇ ਆ ਉਸ ਸਾਈਡ ਨੂੰ ਤੁਰਨਾ ਸ਼ੁਰੂ ਕਰ ਦਿੱਤਾ ਹੈ। ਤੇ ਟ੍ਰੈਫਿਕ ਤਾਂ ਕਾਫੀ ਹੈ। ਲੋ ਜੀ, ਬੱਸ ਆ ਗਈ, ਬੱਸ ਦੇ ਵਿੱਚ ਅਸੀਂ ਬੈਠ ਕੇ ਜਾਵਾਂਗੇ ਅੱਗੇ ਨੈਸ਼ਨਲ ਪਾਰਕ 'ਚ। ਤੇ ਇੱਥੇ ਜਿੰਨੇ ਵੀ ਡਰਾਈਵਰ ਹੈ ਉਹ ਸਾਰੇ ਫੌਜੀ ਹੈ ਤੇ ਜਿਹੜੇ ਇਹਨੂੰ ਓਪਰੇਟ ਕਰ ਰਹੇ ਹੈ ਤੇ ਲੋਕਾਂ ਨੂੰ ਜਿਹੜੇ ਯਾਤਰਾਵਾਂ ਕਰਾਉਂਦੇ ਆ, ਫੌਜੀ ਹੈ ਸਾਰੇ ਟੋਟਲੀ। ਤੇ ਬਹੁਤ ਸੋਹਣਾ ਵਿਊ ਹੈ ਰਸਤੇ ਦਾ। 6 ਜਾਂ 7 ਕਿਲੋਮੀਟਰ ਦੇ ਆਸ-ਪਾਸ ਹੈਗਾ ਨੈਸ਼ਨਲ ਪਾਰਕ ਇਸ ਜਗ੍ਹਾ ਤੋਂ ਨਾ। ਤੇ ਰਸਤੇ ਦਾ ਜਿਹੜਾ ਵਿਊ ਹੈ ਉਹ ਬਹੁਤ ਖੂਬਸੂਰਤ ਵਿਊ ਹੈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਚਾਏ ਦੇ ਬਗਾਨ ਹੈ, ਚਾਏ ਦੇ ਬੂਟੇ ਹੈ। ਤੇ ਲੋ ਜੀ, ਅਸੀਂ ਪਹੁੰਚ ਗਏ ਹਾਂ ਐਰਵਾਕੁਲਮ ਨੈਸ਼ਨਲ ਪਾਰਕ। ਤੇ ਸਭ ਤੋਂ ਪਹਿਲਾਂ ਮੈਂ ਤਾਂ ਕੁਛ ਖਾਣਾ, ਭੁੱਖ ਲੱਗੀ ਵੀ ਹੈ ਬਹੁਤ। ਤੇ ਦੇਖਦੇ ਹਾਂ ਇੱਥੇ ਖਾਣ ਵਾਸਤੇ ਕੁਛ ਹੈਗਾ ਕਿ ਨਹੀਂ ਹੈਗਾ। ਹੈਗੀ ਹੈ ਕੰਟੀਨ ਅੰਦਰ, ਦੇਖਦੇ ਹਾਂ ਕੀ ਕੁਛ ਹੈ ਇਹਨਾਂ ਕੋਲ ਖਾਣ ਵਾਸਤੇ ਤੇ ਨਾਲੇ ਕੌਫੀ ਪੀਵਾਂਗੇ।
ਤੇ ਖਾ ਪੀ ਕੇ ਹੁਣ ਮੈਂ ਬਾਹਰ ਨਿਕਲਿਆ ਤੇ ਇਸ ਰਸਤਾ ਜਾ ਰਿਹਾ ਉੱਪਰ ਨੈਸ਼ਨਲ ਪਾਰਕ ਵਾਲੇ ਪਾਸੇ। ਤੇ ਆਜੋ ਘੁੰਮਦੇ ਆਈਏ, ਦੇਖਦੇ ਹਾਂ ਨੈਸ਼ਨਲ ਪਾਰਕ ਕਿੱਦਾਂ ਦਾ ਹੈ। ਟਾਈਮ ਤਕਰੀਬਨ 3 ਵਜੇ ਦੇ ਆਸ-ਪਾਸ ਦਾ ਹੈ ਤੇ ਧੁੱਪ ਤਾਂ ਹੈਗੀ ਹੈ, ਬਟ ਗਰਮੀ ਨਹੀਂ ਲੱਗ ਰਹੀ ਹੈ ਨਹੀਂ। ਬਹੁਤ ਵਧੀਆ ਮੌਸਮ ਹੈ ਤੇ ਠੰਡੀਆਂ ਹਵਾ ਲੱਗ ਰਹੀਆਂ ਇੱਥੇ। ਤੇ ਤੁਸੀਂ ਕੁਦਰਤ ਦਾ ਨਜ਼ਾਰਾ ਚੈੱਕ ਕਰੋ, ਬਹੁਤ ਸੋਹਣਾ ਨਜ਼ਾਰਾ ਦੇਖੋ ਇੱਥੇ, ਬਹੁਤ ਵਧੀਆ ਵਿਊ ਹੈ। ਤੁਹਾਨੂੰ ਬਹੁਤ ਸੋਹਣੇ ਚਾਏ ਦੇ ਬਗਾਨ ਦਿਖ ਰਹੇ ਹੈ। ਤੇ ਜਿਹੜੇ ਜ਼ਿਆਦਾ ਗੂੜਾ ਹਰਾ ਏਰੀਆ ਨਾ, ਇਹ ਹਲੇ ਜੰਗਲ ਹੈ ਤੇ ਅਨੁਮਤੀ ਲੈ ਕੇ ਕਟਾਈ ਕਰਕੇ ਫਿਰ ਇੱਥੇ ਚਾਹ ਦੇ ਜਿਹੜੇ ਬਗਾਨ ਹੈ ਉਹ ਲੱਗਦੇ ਹੈ। ਤੇ ਤੁਹਾਡੇ ਸਾਹਮਣੇ ਹਿਰਨ ਹੈ ਤੇ ਇੱਥੇ ਤੁਹਾਨੂੰ ਕਾਫੀ ਹੋਰ ਵੀ ਜੀਵ ਮਿਲ ਜਾਣਗੇ, ਜਿੱਦਾਂ ਕਿ ਬਾਘ ਹੋ ਗਿਆ, ਤੇਂਦੂਆ ਹੋ ਗਿਆ, ਠੀਕ ਹੈ, ਤੇ ਭਾਲੂ ਹੋ ਗਿਆ, ਸੁਸਤ ਭਾਲੂ ਕਹਿੰਦੇ ਆ ਉਹਨੂੰ, ਭਾਲੂ ਵੀ ਮਿਲ ਜੂਗਾ ਤੁਹਾਨੂੰ ਇੱਥੇ। ਤੇ ਹੁਣ ਤਾਂ ਨਹੀਂ ਹੋਊਗਾ, ਰਾਤ ਨੂੰ ਹੁੰਦੇ ਆ, ਰਾਤ ਨੂੰ ਸ਼ਾਇਦ ਇੱਥੇ ਵੀ ਆ ਜਾਂਦੇ ਹੋਣ, ਪਰ ਇੱਥੇ ਹੁੰਦੇ ਆ, ਭਾਲੂ ਵੀ ਹੁੰਦੇ ਆ, ਤੇਂਦੂਆ ਵੀ ਹੈਗਾ, ਸ਼ੇਰ ਵੀ ਹੈਗਾ। ਇਹ ਵਾਟਰਫਾਲ ਹੈ ਤੇ ਹਾਲੇ ਤੇ ਫਿਲਹਾਲ ਤਾਂ ਇਹ ਸੁੱਕਿਆ ਪਿਆ, ਜਦੋਂ ਬਾਰਿਸ਼ਾਂ ਪੈਣਗੀਆਂ ਤਾਂ ਇਹ ਚੱਲੂਗਾ। ਮੈਂ ਪਿੱਕ ਪਾ ਦਾਂਗਾ ਕਿ ਚੱਲਦਾ ਕਿੱਦਾਂ ਦਾ ਲੱਗਦਾ ਹੈ ਤੁਹਾਨੂੰ। ਇਹ ਦੇਖੋ ਇਸ ਤਰ੍ਹਾਂ ਦਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਚੱਲਦਾ। ਇਹ ਇੱਕ ਗਰੁੱਪ ਆਇਆ ਪਿਆ ਕੋਈ, ਤੇ ਇਹ ਜਿਹੜੇ ਲੋਕ ਹੈ ਸ਼ਾਇਦ ਸੁਣ ਨਹੀਂ ਸਕਦੇ ਤੇ ਇਸ਼ਾਰਿਆਂ ਦੇ ਨਾਲ ਇਹਨਾਂ ਨੂੰ ਸਮਝਾਇਆ ਜਾ ਰਿਹਾ ਹੈ ਪਾਰਕ ਬਾਰੇ। ਤੇ ਇਹ ਸਾਰਾ ਗਰੁੱਪ ਹੀ ਦੇਖੋ ਇਸ ਤਰ੍ਹਾਂ ਦੇ ਹੈ। ਇਹ ਦੇਖੋ ਸਾਰੇ ਜਿਹੜੇ ਸ਼ਾਇਦ ਉਹੀ ਹੈ ਜਿਹੜੇ ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ ਤੇ ਇਸ਼ਾਰਿਆਂ ਦੇ ਨਾਲ ਹੀ ਗੱਲ ਕਰ ਰਹੇ ਆ। ਸਾਰਾ ਗਰੁੱਪ ਇਹ ਇਸ਼ਾਰਿਆਂ ਦੇ ਨਾਲ ਗੱਲ ਕਰ ਰਿਹਾ। ਤੇ ਇਹ ਪਹਿਲਾ ਜੋੜਾ ਮਿਲਿਆ ਮੈਨੂੰ ਪੰਜਾਬੀ, ਜਿਹੜੇ ਪੰਜਾਬ ਤੋਂ ਆਏ ਵੇ ਸੀ, ਬਾਕੀ ਮੈਨੂੰ ਕੋਈ ਨਹੀਂ ਇੱਥੇ ਦਿਖਿਆ ਪੰਜਾਬੀ। ਇਹ ਜਿਹੜੀ ਤੁਸੀਂ ਮੇਰੇ ਪਿੱਛੇ ਚੋਟੀ ਦੇਖ ਰਹੇ ਹੋ, ਇਹ ਦੱਖਣੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਅਨਮੁੜੀ ਹੈ ਤੇ ਇਸ ਦੀ ਜਿਹੜੀ ਉਚਾਈ ਹੈ ਉਹ 2695 ਮੀਟਰ ਹੈ। ਤੇ ਬੂਟੀਆਂ ਮਿਲ ਜਾਣਗੀਆਂ, ਜੇ ਤੁਹਾਨੂੰ ਇਹਦੇ ਬਾਰੇ ਨੌਲੇਜ ਹੈ ਤਾਂ ਤੁਹਾਡੀ ਸਮਝ ਆਊਗੀ। ਕਾਫੀ ਪ੍ਰਕਾਰ ਦੇ ਫੁੱਲ ਹੈ ਇੱਥੇ, ਕਾਫੀ ਪ੍ਰਕਾਰ ਦੇ। ਤੇ ਹੁਣ ਆਓ ਚੱਲਦੇ ਹਾਂ ਵਾਪਸੀ ਤੇ ਅੱਗੇ ਦਾ ਸਫ਼ਰ ਆਪਾਂ ਜਾਰੀ ਕਰਦੇ ਹਾਂ।
ਲੋ ਜੀ, ਅਸੀਂ ਪਹੁੰਚ ਗਏ ਵਾਪਸੀ। ਤੇ ਇਹ ਹੈ ਫੌਜੀਆਂ ਦੀ ਕੰਟੀਨ, ਜਿੱਥੇ ਤੁਸੀਂ ਕਾਫੀ ਪ੍ਰਕਾਰ ਦੇ ਫੌਜੀਆਂ ਵਾਲੇ ਕੱਪੜੇ ਲੈ ਸਕਦੇ ਹੋ, ਫੌਜੀਆਂ ਵਾਲੇ ਬੈਗ ਲੈ ਸਕਦੇ ਹੋ ਤੇ ਬਹੁਤ ਸੋਹਣੇ ਸੋਹਣੇ ਬੈਗ ਹੈ ਇੱਥੇ। ਤੇ ਇਹ ਨੈਸ਼ਨਲ ਪਾਰਕ ਦੇ ਅੰਦਰ ਹੀ ਹੈ ਕੰਟੀਨ ਬਣੀ ਹੋਈ। ਤੇ ਅਗਰ ਤੁਸੀਂ VR technology ਦੇ ਨਾਲ ਨੈਸ਼ਨਲ ਪਾਰਕ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਸੀਟਿੰਗ 'ਤੇ ਬੈਠ ਕੇ ਤੁਸੀਂ VR technology ਦੇ ਨਾਲ ਨੈਸ਼ਨਲ ਪਾਰਕ ਵਿਜ਼ਿਟ ਕਰ ਸਕਦੇ ਹੋ। ਤੇ ਇੱਥੇ ਦੀ ਜਿਹੜੀ ਟਿਕਟ ਹੈ ਉਹ 100 ਰੁਪਈਏ ਹੈ। ਤੇ ਮੈਂ ਹੁਣ ਨਿਕਲਣ ਲੱਗਾ ਨੈਸ਼ਨਲ ਪਾਰਕ ਤੋਂ ਤੇ ਜਾਵਾਂਗਾ ਨਿਆਮਕੰਦ ਵਾਟਰਫੋਲ, ਜਿਹੜਾ ਨੈਸ਼ਨਲ ਪਾਰਕ ਤੋਂ ਨਿਕਲਦਿਆਂ ਬਾਹਰ ਹੀ ਹੈ, ਤੁਹਾਡੇ ਖੱਬੇ ਹੱਥ ਵਾਟਰਫੋਲ ਹੈ। ਪਰ ਹੁਣ ਦਿੱਕਤ ਇਹ ਹੈ ਕਿ ਮੈਂ ਮਈ ਦੇ ਮਹੀਨੇ 'ਚ ਆਇਆ ਅਤੇ ਜ਼ਿਆਦਾਤਰ ਵਾਟਰਫੋਲ ਸੁੱਕੇ ਹੋਏ ਆ, ਹੁਣ ਥੋੜ੍ਹਾ ਪਾਣੀ ਚੱਲ ਰਿਹਾ, ਪਰ ਜਦੋਂ ਪੂਰਾ ਪਾਣੀ ਚੱਲਦਾ ਇਸ ਤਰ੍ਹਾਂ ਦਾ ਲੱਗਦਾ ਹੈ। ਅਤੇ ਇੱਥੇ ਇੱਕ ਹੋਰ ਅੱਗੇ ਵਾਟਰਫੋਲ ਹੈ ਜਿਹੜਾ ਤਕਰੀਬਨ 58 ਕਿਲੋਮੀਟਰ ਦੂਰ ਹੈ। ਅਤੇ ਇਹ ਵਾਟਰਫੋਲ ਹੈ ਥੂਵਨ ਵਾਟਰਫੋਲ। ਇਹ ਵਾਟਰਫੋਲ 'ਤੇ 4 ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਜੰਗਲ 'ਚੋਂ ਤਾਂ ਜਾਇਆ ਜਾਂਦਾ ਹੈ। ਅਤੇ ਮੈਂ ਇੱਥੇ ਲੋਕਲ ਬੰਦੇ ਨੂੰ ਪੁੱਛਿਆ ਕਿ ਕਿੱਦਾਂ ਮੈਂ ਜਾ ਸਕਦਾ, ਉਹ ਕਹਿੰਦੇ ਵੀ ਹੁਣ ਇੱਥੇ ਇੰਨਾ ਜ਼ਿਆਦਾ ਪਾਣੀ ਨਹੀਂ ਹੈਗਾ, ਸੁੱਕਿਆ ਹੋਇਆ। ਅਤੇ ਮੈਂ ਮਈ ਦੇ ਮਹੀਨੇ 'ਚ ਇੱਥੇ ਕੇਰਲਾ ਦੇ ਵਿੱਚ ਆਇਆ, ਇਸ ਕਰਕੇ ਕੁਛ ਦ੍ਰਿਸ਼ ਮੈਂ ਦੇਖ ਨਹੀਂ ਸਕਿਆ ਸਹੀ ਤਰੀਕੇ ਨਾਲ, ਪਰ ਮੈਂ ਤੁਹਾਨੂੰ ਡਿਟੇਲ ਸਾਰੀ ਪਾ ਦਾਂਗਾ ਟੋਟਲੀ ਡਿਸਕ੍ਰਿਪਸ਼ਨ ਦੇ ਵਿੱਚ। ਅਗਰ ਤੁਸੀਂ ਬਾਰਿਸ਼ ਵਾਲੇ ਮਹੀਨੇ ਦੇ ਵਿੱਚ ਆਓਗੇ ਤਾਂ ਤੁਸੀਂ ਸਾਰੇ ਜਿੰਨੇ ਵਾਟਰਫੋਲ ਹੈ ਸਾਰੇ ਵਿਜ਼ਿਟ ਕਰ ਸਕਦੇ ਹੋ, ਜਾਂ ਜਦੋਂ ਤੁਸੀਂ ਆਏ ਹੋ ਬਾਰਿਸ਼ ਪੈਂਦੀ ਹੋਏ ਤਾਂ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਜਿੰਨਾ ਬਾਰਿਸ਼ਾਂ ਦਾ ਪਾਣੀ ਇੱਥੇ ਆਉਂਦਾ ਉਹੀ ਵਾਟਰਫੋਲ ਰਾਹੀਂ ਥੱਲੇ ਆਉਂਦਾ। ਅਤੇ ਇਹ ਜ਼ਿਆਦਾਤਰ ਜਿੰਨੀ ਵੀ ਨਦੀਆਂ ਅਤੇ ਵਾਟਰਫੋਲ ਹੈ ਸੁੱਕੇ ਹੋਏ ਹੈ। ਇਹ ਦੇਖੋ, ਇਹ ਵੀ ਨਦੀ ਸੁੱਕੀ ਹੋਈ ਹੈ। ਅਤੇ ਮਿਲਦੇ ਹਾਂ ਜੀ, ਕੋਈ ਗੱਲ ਨਹੀਂ, ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।